ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope ਤੁਸੀਂ ਸਾਰੇ ਠੀਕ ਹੋਵੋਗੇ ਜੀ। ਅੱਜ ਤੁਹਾਨੂੰ ਮੈਂ ਕਿਹਾ ਇੱਕ ਹੋਰ ਮੰਦਿਰ ਤੇ ਦਿਖਾਈਏ ਤੁਹਾਨੂੰ ਮੰਦਿਰ Thailand ਦਾ। ਇਹ ਵੀ ਮੰਦਿਰ ਬਹੁਤ ਸੋਹਣਾ ਬਣਿਆ ਹੈ ਜੀ। ਇਹ ਮੰਦਿਰ ਆਪਣੇ ਛੋਟੇ ਜਿਹੇ ਟਾਊਨ ਦੇ ਵਿੱਚ ਬਣਿਆ ਹੋਇਆ। ਦੇਖੋ ਜੀ, ਇਹ ਮੰਦਿਰ ਦੀ ਐਂਟਰੀ ਹੈ ਜੀ। ਬਹੁਤ ਸੋਹਣਾ ਮੰਦਿਰ ਹੈ ਜੀ। ਮੌਸਮ ਬਹੁਤ ਵਧੀਆ ਹੋਇਆ ਸੀ ਜੀ, ਬਾਰਿਸ਼ ਹੁਣੀ ਪੈ ਕੇ ਹਟੀ ਹੈ ਜੀ। ਮੈਨੂੰ ਵਧੀਆ ਲੱਗੀ ਮੰਦਿਰ, ਤਾਂ ਮੈਂ ਕਿਹਾ ਚਲੋ ਵੀਡੀਓ ਬਣਾ ਕੇ ਆਪਣੇ ਦਰਸ਼ਕਾਂ ਨੂੰ ਦਿਖਾਈਏ। ਦੇਖੋ ਜੀ, ਵਿਊ ਦੇਖੋ, ਚੈੱਕ ਕਰੋ, ਬਹੁਤ ਸੋਹਣਾ ਵਿਊ ਹੈ ਜੀ। ਮੌਸਮ ਵੀ ਬਹੁਤ ਸੋਹਣਾ ਹੋਇਆ ਹੈ ਜੀ ਅੱਜ ਤਾਂ, ਠੰਡਾ ਠੰਡਾ ਮੌਸਮ ਹੈ ਜੀ। ਚੈੱਕ ਕਰੋ ਜੀ, ਚਾਰੋਂ ਪਾਸੇ ਹਰਿਆਲੀ ਹਰਿਆਲੀ ਹੈ ਜੀ। ਠੰਡੀ ਠੰਡੀ ਹਵਾ ਚੱਲ ਰਹੀ ਹੈ। ਇੱਧਰ ਦੇ ਮੰਦਿਰ ਬਹੁਤ ਸੋਹਣੇ ਸੋਹਣੇ ਬਣਾਏ ਹੋਏ ਆ ਜੀ ਬੁੱਧ ਮਹਾਤਮਾ ਦੇ। ਪਰ ਦੇਖ ਲਓ, ਇੱਥੇ ਬੁੱਧ ਮਹਾਤਮਾ ਆਪ ਨਹੀਂ ਪਹੁੰਚੇ ਤੇ ਉਹਨਾਂ ਨੂੰ ਜ਼ਿਆਦਾ ਪੂਜਦੇ ਆ ਬੁੱਧ ਮਹਾਤਮਾ ਨੂੰ। ਇੱਧਰ ਜ਼ਿਆਦਾ ਬੁੱਧਿਸਟ ਲੋਕ ਨੇ। ਦੇਖੋ, ਚੈੱਕ ਕਰੋ, ਬਹੁਤ ਸੋਹਣਾ ਵਿਊ ਹੈ ਜੀ। ਇਹ ਹੈ ਜੀ ਉਹਨਾਂ ਦੀਆਂ ਗੱਡੀਆਂ ਜੀ, ਜਿਹੜੇ ਉੱਧਰ ਦੇ ਪੰਡਤ ਹੈ। ਦੇਖੋ ਜੀ, ਮੈਨੂੰ ਤਾਂ ਵਧੀਆ ਲੱਗੀ ਵੱਟ ਜੀ, ਮੰਦਿਰ ਮੈਨੂੰ ਵਧੀਆ ਲੱਗਿਆ। ਮੈਂ ਕਿਹਾ ਚਲੋ ਤੁਹਾਨੂੰ ਵੀ ਦਿਖਾਈਏ। ਚੈੱਕ ਕਰੋ ਵਿਊ। ਇਹ ਘੱਟੋ ਘੱਟ ਕੋਈ ਪੰਜ ਤੋਂ ਛੇ ਕਿੱਲਿਆਂ ਦੇ ਵਿੱਚ ਬਣਿਆ ਹੋਇਆ ਜੀ। ਬਹੁਤ ਸੋਹਣੀਆਂ ਸੋਹਣੀਆਂ ਪਾਰਕਾਂ ਨੇ ਜੀ ਇੱਥੇ, ਬਹੁਤ ਸੋਹਣੇ ਸੋਹਣੇ ਝੂਟੇ ਲੱਗੇ ਹੋਏ ਸੀ ਜੀ।
ਜੇ ਵੀਡੀਓ ਅੱਛੀ ਲੱਗੀ ਤਾਂ ਲਾਈਕ ਜ਼ਰੂਰ ਕਰਿਓ ਜੀ, ਕਮੈਂਟ ਜ਼ਰੂਰ ਕਰਿਓ ਜੀ। ਆਜੋ ਹੁਣ ਤੁਹਾਨੂੰ ਥੋੜ੍ਹਾ ਬਾਹਰ ਦਾ ਵਿਊ ਦਿਖਾਈਏ ਟਾਊਨ ਦਾ। ਇਹ ਹੁਣ ਆਪਾਂ ਜਾ ਰਹੇ ਹਾਂ ਜੀ ਹਾਈਵੇ ਦੇ ਉੱਤੇ ਜੀ। ਬਹੁਤ ਸੋਹਣੇ ਸੋਹਣੇ ਰੋਡ ਬਣਾਏ ਹੋਏ ਆ ਜੀ ਇੱਥੇ। ਇੱਥੇ ਦੇ ਰੋਡਾਂ ਦਾ ਡਿਸਪਲਿਨ ਬਹੁਤ ਹੀ ਵਧੀਆ ਆ ਜੀ, ਇੰਡੀਆ ਨਾਲੋਂ ਤਾਂ ਬਹੁਤ ਹੀ ਵਧੀਆ ਵਾ। ਇੱਥੇ ਤਾਂ ਹੋਰਨ ਵੀ ਨਹੀਂ ਮਾਰਦੇ ਜੀ। ਆਪਾਂ ਆ ਗਏ ਜੀ ਹੁਣ ਰੋਡ ਦੇ ਉੱਤੇ, ਤੁਹਾਨੂੰ ਰੋਡ ਦਾ ਵਿਊ ਚੈੱਕ ਕਰਾਈਏ। ਚੈੱਕ ਕਰੋ, ਕਿਆ ਬਾਤ ਹੈ। ਮੌਸਮ ਬਹੁਤ ਵਧੀਆ ਹੋਇਆ ਸੀ ਅੱਜ, ਬਾਰਿਸ਼ ਹੁਣੀ ਪੈ ਕੇ ਹਟੀ ਹੈ ਜੀ। ਮੈਂ ਕਿਹਾ ਚਲੋ ਥੋੜ੍ਹੀ ਜਿਹੀ ਵੀਡੀਓ ਬਣਾ ਲਈਏ। ਗੱਡੀਆਂ ਵੀ ਬਹੁਤ ਸੋਹਣੀਆਂ ਸੋਹਣੀਆਂ ਹੈ ਜੀ। ਇੱਥੇ ਕਹਿੰਦੇ ਆ ਜੀ ਲੁੱਟ ਪਿਕਅਪ ਕਹਿੰਦੇ ਆ ਇਹਨਾਂ ਨੂੰ। ਸਾਹਮਣੇ ਹੈਗੀ ਸੀ ਲੋਟਸ। ਟਾਊਨ ਦਾ ਵਿਊ ਬਹੁਤ ਸੋਹਣਾ ਆ ਰਿਹਾ ਸੀ ਵੀਡੀਓ 'ਚ। ਦੇਖੋ ਜੀ, ਚੈੱਕ ਕਰੋ। ਵਾਹ ਜੀ ਵਾਹ, ਕਿਆ ਬਾਤ ਹੈ ਜੀ। ਦੇਖੋ ਜੀ, ਚੈੱਕ ਕਰੋ। ਵੀਡੀਓ ਅੱਛੀ ਲੱਗੀ ਤਾਂ please like, share and comment ਜ਼ਰੂਰ ਕਰਿਓ ਜੀ। ਵੀਡੀਓ ਕਿੱਦਾਂ ਦੀ ਲੱਗੀ ਤੁਹਾਨੂੰ? ਜੇ ਆਪ ਸਾਡੇ ਚੈਨਲ ਦੇ ਉੱਤੇ ਨਵੇਂ ਹੋ ਤਾਂ ਜੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਬਾਕੀ ਸਾਰਿਆਂ ਦਾ ਤੁਹਾਡਾ ਧੰਨਵਾਦ ਜੀ। ਮਿਲਾਂਗੇ ਫਿਰ ਅਗਲੀ ਵੀਡੀਓ 'ਚ ਜੀ। Bye bye, take care.